ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਹਾਂ। ਟੋਟਲ ਦਸ ਮੱਝਾਂ ਹੀ ਸੇਲ ਕਰਨੀਆਂ ਇਹ, ਦਸ ਦੀਆਂ ਦਸ ਮੱਝਾਂ, ਜਿਨ੍ਹਾਂ ਵਿੱਚੋਂ ਕੁਝ ਤਾਜ਼ੀਆਂ ਸੂਈਆਂ ਤੇ ਕੁਝ ਗੱਭਣਾਂ ਜੀ। ਟੌਪ ਦੀਆਂ ਮੱਝਾਂ, ਚੰਗੇ ਰਿਕਾਰਡ ਆ, ਹੌਲੇ ਭਾਰੇ ਮੁੱਲ ਸਾਰੇ ਮਿਲਣਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਭਾਜੀ ਹੁਣਾਂ ਨਾਲ, ਇਹਨਾਂ ਦੀ ਡਿਟੇਲ ਲਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਬੈਲ ਆਈਕਨ ਦਬਾ ਲਿਆ ਕਰੋ ਤਾਂ ਜੋ ਹਰ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਵੀਡੀਓ ਕਰਦੇ ਸ਼ੇਅਰ, ਗੱਲਬਾਤ ਕਰਾਉਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਕਿਵੇਂ?
ਵਧੀਆ ਆਪਣਾ ਵੀ। ਤੇ ਅੱਜ ਕਿੰਨੇ ਪਸ਼ੂ ਸੇਲ ਕਰਨੇ ਜੀ?
ਅੱਜ ਵੀਰ ਜੀ ਆਪਾਂ ਦਸ ਡੰਗਰ ਸੇਲ ਕਰਨੇ ਜੀ।
ਠੀਕ ਹੈ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ ਆਪਣਾ ਪਿੰਡ ਵਰਪਾਲ ਜੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਤੇ ਨਾਮ ਕੀ ਹੈ ਵੀਰ ਜੀ ਆਪਣਾ?
ਨਾਮ ਵੀਰ ਜੀ ਡੈਡੀ ਦਾ ਨਾਮ ਜੀ ਹੀਰਾ ਸਿੰਘ ਤੇ ਮੇਰਾ ਨਾਮ ਜੀ ਹੈਪੀ।
ਠੀਕ ਆ, ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਜੀ ਚੁਰਾਸੀ ਤਿੰਨ ਛਿਹੱਤਰ ਪੱਚੀ ਛੇ ਸੱਠ।
ਠੀਕ ਹੈ ਜੀ, ਹੋਰ ਵੀ ਹੈਗਾ ਨੰਬਰ ਜੀ?
ਹਾਂਜੀ, ਤਿਰਾਸੀ ਛੇ ਸੌ ਬਿਆਸੀ ਪੰਜ ਤੇਤੀ।
ਠੀਕ ਹੈ ਜੀ, ਪਹਿਲਾ ਮਾਲ ਵੇਚ ਗਿਆ ਟਾਈਮ ਨਾਲ ਹੀ?
ਹਾਂਜੀ ਹਾਂਜੀ, ਵੇਖ ਗਿਆ ਜੀ।
ਠੀਕ ਹੈ ਜੀ, ਅੱਜ ਕਿੰਨੀਆਂ ਵਾ?
ਹਾਂ, ਅੱਜ ਵੀ ਜੀ ਦਸ ਆ।
ਦਸ ਪਸ਼ੂ ਸੇਲ ਕਰਨੇ ਆ।
ਹਾਂਜੀ।
ਸੂਈਆਂ ਕਿੰਨੀਆਂ?
ਸੂਈਆਂ ਵੀ ਜੀ ਅਹ, ਪੰਜ ਸੂਈਆਂ ਨੇ।
ਠੀਕ ਆ, ਸਾਰੀਆਂ ਮੱਝਾਂ ਹੋਣਗੀਆਂ ਆਪਣੇ ਕੋਲ ਹਨਾ?
ਹਾਂਜੀ, ਸਾਰੀਆਂ ਮੱਝਾਂ।
ਇੱਕ ਤੋਕੜ ਗੱਭਣ ਕਹਿਣ ਦੇ?
ਹਾਂਜੀ, ਇੱਕ ਤੋਕੜ ਗੱਭਣ ਆ ਜੀ।
ਠੀਕ ਹੈ ਜੀ, ਕਰੀਏ ਸ਼ੁਰੂਆਤ ਪਹਿਲਾਂ ਆਪਾਂ ਝੋਟੀ ਤੋਂ ਹੀ ਹਨਾ। ਆ ਝੋਟੀ ਬਾਰੇ ਦੱਸੋ ਜੀ, ਕਿੱਦਾਂ ਕਿੰਨਵਾਂ ਸੂਆ ਜੀ ਇਹਦਾ?
ਸੂਆ ਵੀ ਜੀ ਦੂਜਾ ਸੂਆ ਜੀ।
ਅੱਛਾ, ਦੂਜਾ ਸੂਆ।
ਹਾਂਜੀ
ਕੱਦ ਕਾਠ ਚੈੱਕ ਕਰ ਲੋਗੇ, ਵੀਰ ਦੇ ਬਰਾਬਰ ਹੀ ਆ, ਵੱਡੀ ਆ, ਛੋਟੀ ਨਾ ਕੋਈ ਵੀ ਸਮਝਿਓ।
ਹਾਂਜੀ।
ਸੂਈ ਆ ਭਾਜੀ ਇਹ?
ਨਹੀਂ, ਸੂਣ ਵਾਲੀ ਵੀ ਜੀ ਤਿਆਰ ਖੜੀ।
ਅੱਛਾ, ਗੱਭਣ ਆ ਇਹ।
ਹਾਂਜੀ।
ਠੀਕ ਆ, ਦੂਜੇ ਸੂਏ ਸੂਣਾ ਵਾ। ਸਿੰਗ ਦੀ ਕੁਆਲਿਟੀ ਵੀ ਚੈੱਕ ਕਰ ਲਓ ਇਹਦੀ। ਆਹ ਵੇਖੋ ਜੀ, ਸਿੰਗ ਬਿਲਕੁਲ ਨਿਗਾ ਨਿਗਾ ਜੀ, ਐ ਕੁਆਲਿਟੀ ਵਾਲੀ ਝੋਟੀ ਆ।
ਐ ਵਧੀਆ ਵੀਰ ਜੀ ਇੱਥੇ।
ਥਣ ਬੜਾ ਸੋਹਣਾ ਲੱਗਾ ਇਹਨੂੰ। ਭਾਜੀ ਤੋਰੀ ਇਹਨੂੰ ਖੋਲ ਕੇ ਜੀ।
ਲਓ ਜੀ।
ਆਹ ਵੇਖੋ ਜੀ, ਥਣਾਂ ਦਾ ਵਿਰਲ ਵੀ ਚੰਗਾ ਤੇ ਤਿਆਰ ਵੀ ਚੰਗੀ ਹੋ ਜਾਊਗੀ। ਆਹ ਵੇਖੋ ਜੀ, ਕੁਆਲਿਟੀ ਸਿੰਗ ਦੀ ਚੈੱਕ ਕਰ ਲਓ। ਆਹ ਵੇਖੋ ਜੀ, ਥਣ ਚੈੱਕ ਕਰੋ ਇਹਦਾ, ਵਿਰਲ ਤੇ ਕਾਫੀ ਆ, ਹਵਾਨਾ ਬੜਾ ਸੋਹਣਾ, ਢਿੱਲਾਂ ਵੀ ਚੰਗੀਆਂ ਜੀ। ਝੋਟੀ ਬਹੁਤ ਕੁਆਲਿਟੀ ਦੀ ਆ। ਆ ਜਾਓ ਭਾਜੀ।
ਲੈ।
ਕਿੰਨਾ ਕੁ ਭਾਜੀ ਦੁੱਧ ਚਵਾਈ ਜਾਊਗੀ ਜੀ?
ਦੁੱਧ ਵੀ ਜੀ ਜਿੱਡੀ ਝੋਟੀ ਇਹਨੂੰ ਪੰਦਰਾਂ ਲੀਟਰ ਤੋਂ ਘੱਟ ਗਈ ਜਾਂਦਾ ਜੀ।
ਠੀਕ ਆ, ਬਾਕੀ ਹੈ ਵੀ ਨਸਲ ਦੀ ਆ, ਸੋਹਣੀ ਆ ਹਨਾ, ਪਿੱਠ ਬੜਾ ਚੰਗਾ ਚੌੜਾ ਵਾ ਇਹਦਾ,
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ, ਕੱਦ ਕਾਠ ਵਾਲੀ ਹੈ ਝੋਟੀ, ਸੋਹਣੀ ਸੁਨੱਖੀ।
ਸੋਹਣੀ ਸੁਨੱਖੀ ਆ ਹਨਾ, ਚੰਗੀ।
ਹਾਂਜੀ
ਆ ਵੇਖੋ, ਬਹੁਤ ਹੀ ਕੁਆਲਿਟੀ ਦੀ ਆ। ਦੁੱਧ ਪੰਦਰਾਂ ਲੀਟਰ ਚਵਾਈ ਜਾਊਗੀ। ਦਿਨ ਕਿੰਨੇ ਲੈ ਜਾਊਗੀ?
ਦਿਨ ਵੀ ਜੀ ਤਿਆਰ ਹੀ ਖੜੀ ਹੈ, ਦੋ ਤਿੰਨ ਦਿਨ ਲੈ ਜੂਗੀ।
ਠੀਕ ਆ। ਤੇ ਇਹਦਾ ਭਾਜੀ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਇਹਦਾ ਡੇਢ ਕਰਦੇ ਜੀ।
ਮਾਨ ਤਾਨ ਕਿੰਨਾ ਕਰ ਦੋਗੇ?
ਮਾਨਤਾਨ ਵੀਰ ਜੀ ਇੱਕ ਪੰਤਾਲੀ ਦੀ ਦੇ ਦਾਂਗੇ।
ਠੀਕ ਆ। ਬਾਕੀ ਜਿਹਨੂੰ ਪਸੰਦ ਹੋਵੇ ਫੋਨ ਕਰੇ। ਝੋਟੀ ਚੰਗੀ ਸੋਹਣੀ ਆ, ਵੀਰ ਨੇ ਮੁੱਲ ਜਾਇਜ਼ ਕੀਤਾ, ਬਿਲਕੁਲ ਵਧੀਆ ਝੋਟੀ ਆ ਜੀ, ਕੁਆਲਿਟੀ ਦੀ ਆ।
ਫੋਨ ਕਰੇ ਜੀ।
ਤੇ ਹਵਾਨਾ ਇੱਕ ਵਾਰ ਫੇਰ ਵੇਖ ਲਓ, ਢਿੱਲਾਂ ਜੇ ਵੀ ਕਾਫੀ ਆ ਤੇ ਦੋ ਚਾਰ ਦਿਨ ਲੈ ਜਾਊਗੀ ਸੂਣ ਦੇ ਵਿੱਚ। ਆ ਦੂਜੇ ਨੰਬਰ ਵਾਲੀ ਭਾਜੀ ਸੂਈ ਕਿ ਸੂਣ ਵਾਲੀ ਹੈ ਜੀ?
ਦੂਜੇ ਨੰਬਰ ਵਾਲੀ ਵੀਰ ਜੀ ਤਾਜੀ ਸੂਈ।
ਅੱਛਾ, ਤਾਜੀ ਸੂਈ ਆ।
ਹਾਂਜੀ।
ਬੱਚਾ ਕੀ ਮਗਰੇ ਦੇ?
ਬੱਚਾ ਵੀਰ ਜੀ ਮਗਰ ਕੱਟਾ ਜੇ।
ਠੀਕ ਆ। ਕਿਹੜਾ ਵਾ ਕੱਟਾ ਇਹਦਾ ਜੀ?
ਉਹ ਜੀ।
ਕੱਟਾ ਜੀ ਇਹਦਾ ਵੇਖ ਸਕਦੇ ਆ। ਠੀਕ ਆ। ਕਿੰਨੇ ਦਿਨਾਂ ਦਾ ਸੂਆ ਇਹਦਾ?
ਉਹ ਵੀਰ ਜੀ ਸੂਈ ਨੂੰ ਹੋ ਹੀ ਗਿਆ ਅੱਠ ਕੁ ਦਿਨ ਹੋ ਗਏ ਜੀ।
ਅੱਠ ਦਿਨ ਹੋ ਗਏ ਸੂਈ।
ਹਾਂਜੀ, ਤਾਜ਼ਾ ਬੱਚਾ ਬਿਲਕੁਲ।
ਦੁੱਧ
ਦੁੱਧ ਵੀਰ ਜੀ ਇਹਦੇ ਥੱਲੇ ਨੌਂ ਕਿਲੋ ਜੀ।
ਨੌਂ ਕਿਲੋ ਤਿਆਰ ਆ।
ਹਾਂਜੀ।
ਤੋਰੀ ਇਹਨੂੰ ਖੋਲ ਕੇ ਹਨਾ। ਵੇਖੋ ਜੀ, ਸਿੰਗ ਬਿਲਕੁਲ ਨਿੱਕੇ ਨਿੱਕੇ ਆ। ਸਿੰਗ ਇਹਦੇ ਇਦਾਂ ਦੇ ਹੀ ਪਹਿਲਾਂ ਤੋਂ ਹੀ?
ਹਾਂਜੀ।
ਠੀਕ ਆ। ਆਹ ਵੇਖੋ ਜੀ, ਚੈੱਕ ਕਰੋ, ਥੋੜੀਆਂ ਥੋੜੀਆਂ ਨੀਲੀ ਦੀਆਂ ਨਿਸ਼ਾਨੀਆਂ ਹੈਗੀਆਂ, ਪੈਰ ਵੀ ਚਿੱਟੇ ਆ, ਪੂਛ ਵੀ ਚਿੱਟੀ ਤੇ ਮੱਥਾ ਵੀ ਚਿੱਟਾ, ਪਰ ਪੂਰੀ ਨਹੀਂ ਗੀ ਆਪਾਂ ਕਹਿ ਸਕਦੇ ਇਹਨੂੰ।
ਹਾਂਜੀ, ਮੱਥਾ ਵੀ ਚਿੱਟਾ ਜੀ, ਮੂੰਹ ਵੀ ਚਿੱਟਾ ਜੀ। ਹਾਂਜੀ, ਬਾਕੀ ਮੱਝ ਵੀ ਓਕੇ ਹੈ ਜੀ।
ਤੇ ਕੱਦ ਵੀ ਚੈੱਕ ਕਰ ਲਓ, ਠੀਕ ਆ, ਸੋਹਣਾ ਵਾ।
ਬਾਕੀ ਥਣ ਚੱਡਾ ਬਹੁਤ ਸੋਹਣਾ ਸੁਨੱਖਾ ਜੀ, ਤਿਆਰ ਬਿਲਕੁਲ ਜੀ।
ਆ ਜਾਓ ਭਾਜੀ, ਆ ਜਾਓ, ਮੁੜ ਜਾਓ। ਨੌਂ ਕਿਲੋ ਦੁੱਧ ਇਸ ਟਾਈਮ ਤੇ ਰੈਡੀ ਆ ਜੀ। ਆਹ ਵੇਖੋ ਜੀ, ਬਾਕੀ ਸਿੰਗ ਨਿੱਕੇ ਨਿੱਕੇ ਹੀ ਆ, ਪਤਾ ਨਹੀਂ ਟੁੱਟ ਗਏ ਕਿ ਕੀ ਹੋਇਆ ਇਹਨਾਂ ਨੂੰ ਹਨਾ, ਖੋਖ ਲੱਥ ਗਏ ਹੋਣਗੇ ਹਨਾ।
ਕੋਖ ਹੀ ਲੱਥੇ ਜੀ। ਹਾਂਜੀ
ਥਣਾਂ ਦੀ ਵੀਰ ਜੀ ਵਾਧ ਘਾਟ ਨਹੀਂ ਹੈਗੀ ਕੋਈ?
ਵੀਰ ਜੀ, ਰੁਪਈਏ ਦੀ ਕੋਈ ਵਾਧ ਘਾਟ ਨਹੀਂ ਹੋਊਗੀ। ਵੀਰ ਕੋਈ ਭਰਾ ਜਿਹਦੇ ਪਸੰਦ ਆਉਂਦੀ ਆ, ਦੋ ਡੰਗ ਚੋਵੇ, ਤਿੰਨ ਡੰਗ ਚੋਵੇ ਆਪਣੇ ਘਰੇ।
ਠੀਕ ਆ, ਠੀਕ ਆ।
ਨੌਂ ਕਿਲੋ ਦੁੱਧ ਤਿਆਰ ਹੈ ਜੀ।
ਮਗਰ ਕੱਟਾ ਜੀ ਇਹਦੇ।
ਹਾਂਜੀ।
ਠੀਕ ਆ। ਤੇ ਇਹਦਾ ਭਾਜੀ ਕਿੰਨਾ ਕਰੋਗੇ ਮੁੱਲ?
ਇਹਦਾ ਮੁੱਲ ਵੀਰ ਜੀ ਬਿਲਕੁਲ ਲੈਣ ਦੇਣ ਵਾਲਾ ਜਿਹੜਾ ਉਹ ਪਝੱਤਰ ਹਜ਼ਾਰ ਕਰਦੇ ਜੀ।
ਛੋੜ ਕਰ ਦਿਓਗੇ ਥੋੜੀ ਬਹੁਤੀ ਕਿ ਨਹੀਂ?
ਛੋਟ ਵੀਰ ਜੀ ਮਾਨਤਾਨ ਕਰ ਦਾਂਗੇ ਥੋੜਾ ਬਹੁਤਾ।
ਕਿੰਨਾ ਕੁ ਹੋ ਜੂ ਹਜ਼ਾਰ ਖੰਡ ਦਾ ਕਿ ਨਹੀਂ?
ਹਾਂਜੀ, ਹੋ ਜੀ, ਹੋ ਜੀ।
ਚੁਹੱਤਰ ਹਜ਼ਾਰ ਦੀ।
ਹਾਂਜੀ।
ਠੀਕ ਹੈ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਭਾਜੀ ਨੇ। ਆਹ ਵੇਖੋ ਜੀ, ਤੀਜੇ ਨੰਬਰ ਵਾਲੀ ਤੇ ਭਾਜੀ ਸੂਈ ਕਿ ਸੂਣ ਵਾਲੀ ਹੈ?
ਤੇ ਤਾਜੀ ਸੂਈ ਵੀਰ ਜੀ, ਬੱਚਾ ਮਰ ਗਿਆ ਜੀ।
ਅੱਛਾ, ਇਹਦਾ ਬੱਚਾ ਮਰ ਗਿਆ।
ਹਾਂਜੀ।
ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਸੂਈ ਨੂੰ ਵੀਰ ਜੀ ਇਹਨੂੰ ਹੋ ਹੀ ਗਏ ਦਸ ਕੁ ਦਿਨ।
ਠੀਕ ਆ, ਸਹੀ ਹੈ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਜੇ ਇਹਦੇ ਥੱਲੇ ਗਿਆਰਾਂ ਕਿਲੋ ਤਿਆਰ ਜੇ ਬਿਲਕੁਲ।
ਗਿਆਰਾਂ ਕਿਲੋ ਦੁੱਧ ਤਿਆਰ ਆ। ਤੇ ਸਿੰਗ ਇਹਦਾ ਵੇਖ ਲਓ, ਸਿੰਗ ਥੋੜਾ ਇਹਦਾ ਵੀ ਖੁੱਲਾ ਵਾ ਨਾ।
ਹੂੰ
ਤੇ ਬਾਕੀ ਇਹ ਆ ਕਿ ਦੁੱਧ ਦੁੱਧ ਵਾਲੀਆਂ ਮੱਝਾਂ ਵੱਡੇ ਸਿੰਗਾਂ ਵਾਲੀਆਂ ਹੁੰਦੀਆਂ ਕਈ ਵਾਰ ਹਨਾ।
ਪੱਕੀ ਗੱਲ, ਪੱਕੀ ਗੱਲ ਵੀਰ ਜੀ,
ਠੀਕ ਆ। ਇਹਨੂੰ ਤੋੜ ਕੇ ਦਿਖਾਉਨੇ ਆ। ਇਸ ਟਾਈਮ ਤੇ ਗਿਆਰਾਂ ਲੀਟਰ ਬਿਲਕੁਲ ਦੁੱਧ ਤਿਆਰ ਆ।
ਬਿਲਕੁਲ ਤਿਆਰ ਵੀਰ ਜੀ।
ਠੀਕ ਆ ਜੀ। ਤੇ ਚਵਾਈ ਭਾਜੀ ਕਿੱਦਾਂ ਇਹਦੀ, ਟੀਕੇ ਨਾਲ ਕਰਦੇ ਕਿ ਕਿੱਦਾਂ?
ਟੀਕੇ ਨਾਲ, ਟੀਕੇ ਨਾਲ ਵੀਰ ਜੀ, ਇਹ ਹਾਲ ਦੀ ਘੜੀ ਨਹੀਂ ਆਉਂਦੀ ਪਹਾੜੇ ਤੇ, ਉਦਾਂ ਆ ਜਾਊਗੀ ਵੀ, ਕੋਸ਼ਿਸ਼ ਕੀਤੀ।
ਠੀਕ ਠੀਕ ਆ, ਟੀਕੇ ਨਾਲ ਕਰਦੇ ਆ। ਆਹ ਵੇਖੋ ਜੀ, ਬਾਕੀ ਮੁੱਲ ਜਿਹੜੇ ਭਾਜੀ ਉਹਨਾਂ ਕੋਲ ਲੱਭਣੇ ਕਿਤੇ ਨਹੀਂ ਲੱਭਣੇ, ਮੁੱਲ ਸਾਰੀਆਂ ਦੇ ਜਾਇਜ਼ ਹੀ ਕਰਨੇ ਆ।
ਬਿਲਕੁਲ ਜਿੰਨਾ ਕੁ ਦੁੱਧ ਉਸ ਹਿਸਾਬ ਨਾਲ ਮੁੱਲ ਕਰਨੇ ਆਪਾਂ ਹਨਾ।
ਜੀ ਜੀ ਭਾਜੀ।
ਆਹ ਵੇਖੋ ਜੀ, ਕੁਆਲਿਟੀ ਦੀ ਵੀ ਚੈੱਕ ਕਰ ਲਓ। ਥਣ ਭਾਜੀ ਕਿੱਦਾਂ ਓਕੇ ਆ ਸਾਰੇ?
ਥਣ ਵੀਰ ਜੀ ਕੋਈ ਵਾਧ ਘਾਟ ਨਹੀਂ।
ਠੀਕ ਆ, ਆ ਜਾਓ ਵੀਰ ਜੀ, ਆ ਜਾਓ।
ਉਦਾਂ ਮਾੜਾ ਜਿਹਾ ਹਵਾਨੇ ਦੇ ਵਿੱਚ ਹੋਊ ਫਰਕ, ਬਾਕੀ ਦੁੱਧ ਦਾ ਨਹੀਂ ਹੋਊ ਕਿਤੇ, ਧਾਰ ਦਾ ਨਹੀਂ ਹੋਊਗਾ ਜੀ ਫਰਕ।
ਥੋੜਾ ਇੱਕ ਸਾਈਡ ਤੋਂ ਉੱਚਾ ਉੱਚਾ ਲੱਗਦਾ ਹਨਾ। ਆਹ ਵੇਖੋ, ਸਿੰਗਾਂ ਦੀ ਕੁਆਲਿਟੀ ਵੇਖ ਲਓ, ਥਣ ਵੀ ਬਹੁਤ ਸੋਹਣਾ ਵਾ ਜੀ ਇਹਦਾ।
ਖਿਲਾਰ ਪਾ ਜਾਂਦੀ।
ਜਾਣ ਦੋ, ਜਾਣ ਦੋ, ਕੋਈ ਨੀ, ਜਾਣ ਦੋ, ਲੈ ਜਾਓ, ਲੈ ਜਾਓ।
ਬਾਕੀ ਵੀਰ ਜੀ ਇਹਦੀ ਕੋਈ ਦਿੱਕਤ ਨਹੀਂ, ਟੀਕਾ ਲਾ ਕੇ ਅਗਲੀ ਲੱਤਾਂ ਨੂੰ ਮੰਗਾ ਪਾ ਲਈਦਾ, ਮਜੇ ਨਾਲ ਬਾਲਟੀ ਰੱਖ ਕੇ ਥੱਲੇ ਚੋ ਲਈਦੀ।
ਹਾਂ, ਪਹਾੜਾ ਪਾਉਣਾ ਪੈਂਦਾ,
ਹਾਂਜੀ ਹਾਂਜੀ, ਭਾਰਾ ਭਾੜਾ ਪਾ ਕੇ।
ਅਗਲੀਆਂ ਲੱਤਾਂ ਨੂੰ ਮੰਗਾ ਪਾਉਣਾ ਪਹਿਲੇ?
ਹਾਂਜੀ, ਅਗਲੀਆਂ ਨੂੰ ਅਗਲੀ।
ਠੀਕ ਆ। ਤੇ ਇਹਦਾ ਮੁੱਲ?
ਇਹਦਾ ਵੀਰ ਜੀ ਬਿਲਕੁਲ ਲੈਣ ਦੇਣ ਵਾਲਾ ਜਿਹੜਾ ਉਹ ਪਝੱਤਰ ਹਜ਼ਾਰ ਦੀ,
ਅੱਛਾ, ਇਹਦਾ ਪਝੱਤਰ ਤੇ ਛੋੜ ਉਹੀ ਹਜ਼ਾਰ।
ਛੋਟ ਉਹ ਹਜ਼ਾਰ ਦੀ।
ਠੀਕ ਆ, ਸਹੀ ਆ। ਚੁਹੱਤਰ ਹਜ਼ਾਰ ਦੀ ਇਹ ਹੋ ਗਈ।
ਹਾਂਜੀ,
ਤੇ ਭਾਈ ਜੋੜੇ ਵਾਲੇ ਵੀ ਹੋਣੇ ਕਈ ਵੀਰ, ਉਹ ਆਪਣੇ ਹਿਸਾਬ ਨਾਲ ਮਾਨਤਾਨ ਕਰਾ ਲੈਣ ਬਾਅਦ ਚ, ਆਪਾਂ ਨਹੀਂ ਕਹਿਣਾ ਇਹ ਚੀਜ਼ ਦੇ ਵਿੱਚ।
ਜੋੜੇ ਵਾਲੇ ਜੀ ਜੀ, ਕੋਈ ਗੱਲ ਨੀ।
ਠੀਕ ਆ। ਆਹ ਦੱਸੋ ਜੀ ਇਹਦੇ ਬਾਰੇ, ਚੌਥੇ ਨੰਬਰ ਵਾਲੀ ਬਾਰੇ। ਇਹਦਾ ਸੂਆ,
ਇਹ ਵੀ ਵੀਰ ਜੀ ਤਾਜੀ ਸੂਈ ਜੇ, ਇਹਦਾ ਬੱਚਾ ਬੱਚਾ ਜੀ।
ਇਹਦਾ ਬੱਚਾ ਆ ਥੱਲੇ ਬੈਠਾ ਜਿਹੜਾ, ਕੀ ਕੱਟਾ ਕੱਟੀ?
ਹਾਂਜੀ ਹਾਂਜੀ,
ਕੱਟਾ ਜਾਪਦਾ ਵੀ।
ਕਟਾ।
ਠੀਕ ਆ। ਕਿੰਨੇ ਦਿਨਾਂ ਦਾ ਸੂਆ ਹੋ ਗਿਆ ਜੀ?
ਇਹ- ਇਹਦਾ ਵੀ ਜੀ ਦਸ ਕੁ ਦਿਨ ਹੋ ਗਏ ਸੂਈ ਨੂੰ।
ਅੱਛਾ, ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ ਜੀ।
ਠੀਕ ਆ ਜੀ, ਇਹਨੂੰ ਤੋਰੀਏ ਖੋਲ ਕੇ ਜੀ। ਆਹ ਵੇਖੋ ਜੀ, ਕੁਆਲਿਟੀ ਚੈੱਕ ਕਰੋ। ਦੁੱਧ ਕਿੰਨਾ ਭਾਜੀ ਇਸ ਟਾਈਮ ਤੇ ਇਹਦੇ ਕੋਲ?
ਦੁੱਧ ਵੀ ਜੀ ਇਹਦੇ ਥੱਲੇ ਖੁੱਲਾ ਜਿਹੜਾ ਉਹ ਦਸ ਕਿਲੋ ਜੀ ਬਿਲਕੁਲ ਤਿਆਰ।
ਦਸ ਕਿਲੋ ਦੁੱਧ ਤਿਆਰ ਆ ਹਨਾ।
ਹਾਂਜੀ ਹਾਂਜੀ।
ਥਣ ਬਹੁਤ ਸੋਹਣਾ ਲੱਗਾ ਇਹਨੂੰ ਵੀ। ਆਹ ਵੇਖੋ ਜੀ।
ਬਾਕੀ ਵੀ ਜੀ ਹਜੇ ਮੈਲਾ ਮੂਲਾ ਮਾਰਨਾ, ਦੁੱਧੋਂ ਵਧੂਗੀ।
ਹਾਂਜੀ, ਬਾਕੀ ਆਪਣੇ ਚੈਨਲ ਤੇ ਕੋਈ ਵੱਡੀ ਨਹੀਂ ਦਿਖੂਗੀ ਮੱਝ, ਜਿੱਡੀ ਹੋਊਗੀ ਓਡੀ ਦਿਖਾਉਣੀ ਆਪਾਂ ਹਨਾ।
ਨਹੀਂ ਜੀ ਨਹੀਂ, ਜਿੱਡੀ ਹੋਊਗੀ ਓਡੀ ਹੋਊਗੀ।
ਆ ਜਾ ਵੀਰ, ਆ ਜਾ, ਮੋੜ ਲਿਆ। ਕੁਆਲਿਟੀ ਚੈੱਕ ਕਰੋ ਜੀ।
ਬਾਕੀ ਤੋਰਾ ਵੇਖੋ, ਐ ਨਵੀਂ ਝੋਟੀ ਹੈ, ਦੂਜੇ ਸੂਏ ਦੇ
ਹਾਂਜੀ, ਮਗਰ ਕੱਟਾ ਵਾ, ਸੂਈ ਨੂੰ ਦਸ ਕੁ ਦਿਨ ਹੋ ਗਏ ਹੋਣੇ ਹਨਾ।
ਦਸ ਕੁ ਦਿਨ ਹੋ ਗਏ ਪੱਕੇ ਵੀ ਦੀ।
ਠੀਕ ਆ, ਸਹੀ ਆ।
ਹਾਂਜੀ, ਬਾਕੀ ਥਣ ਚੱਡਾ ਬਹੁਤ ਕਲੀਅਰ ਹੈ।
ਠੀਕ ਆ ਜੀ, ਠੀਕ ਆ। ਬਹੁਤ ਹੀ ਸੋਹਣੀ ਸੁਨੱਖੀ ਇਹ ਵੀ, ਚੰਗੀ ਆ।
ਹਾਂਜੀ,
ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕੁ ਕਰੋਗੇ?
ਇਹਦਾ ਵੀ ਜੀ ਬਿਲਕੁਲ ਲੈਣ ਦੇਣ ਵਾਲਾ ਜਿਹੜਾ ਇਹਦਾ ਪਝੱਤਰ ਹਜ਼ਾਰ ਰੁਪਏ।
ਹਾਂਜੀ, ਆ ਵੇਖ ਲਓ ਵੀ ਇੱਕੇ ਮੁੱਲ ਦੀਆਂ ਤਿੰਨ ਹੋ ਗਈਆਂ ਹੁਣ ਹੈ।
ਹਾਂਜੀ,
ਕਿਤੇ ਸਾਰੀਆਂ ਤੋਂ ਤਾਂ ਨਹੀਂ ਇੰਨਾ ਕਰਨਾ, ਹਜ਼ਾਰ ਹੀ ਛੋੜ, ਚੁਹੱਤਰ ਚੁਹੱਤਰ ਹਜ਼ਾਰ ਦੀ ਹੈ, ਤਿੰਨ ਹੋ ਗਈਆਂ ਚੁਹੱਤਰ ਚੁਹੱਤਰ ਹਜ਼ਾਰ ਵਾਲੀਆਂ।
ਸਾਰੀਆਂ ਦਾ ਕਰਦਾ। ਹਾਂਜੀ, ਯਾਰੀ ਸ਼ੋ ਜੀ, ਕੋਈ ਗੱਲ ਨਹੀਂ।
ਤੇ ਮਗਰਲੀਆਂ ਵੀ ਮੈਂ ਕਹਿੰਦਾ ਪਹਿਲਾਂ ਹੀ ਦੱਸ ਦਈਏ,
ਮਗਰਲੀਆਂ ਵੀ ਦੀ ਇਸੇ ਰੇਟ ਤੇ।
ਇਸੇ ਰੇਟ ਤੇ ਹੀ ਖੋਲ ਕੇ ਦਿਖਾ ਦਿੰਨੇ।
ਹਾਂਜੀ,
ਆ ਜਾਓ ਵੀ ਅੱਜ ਤੁਹਾਨੂੰ ਪੰਜ ਮੱਝਾਂ ਮਿਲਣੀਆਂ ਇੱਕੇ ਰੇਟ ਤੇ। ਆਹੋ, ਬਾਕੀ ਮਾਨਤਾਨ ਤੁਸੀਂ ਆਪ ਕਰਾ ਲਿਓ। ਜਿਹੜੀ ਅੱਗੇ ਭਾਜੀ ਸੂਣ ਵਾਲੀ ਕਿ ਸੂਈ ਆ ਉਹ?
ਉਸ ਤਾਜੀ ਸੂਈ ਵੀ ਜੀ, ਉਹ ਬੱਚਾ ਬੱਚਾ ਜੀ ਉਹ ਕਾਲੇ ਰੰਗ ਦਾ ਬਿਲਕੁਲ ਤਾਜ਼ਾ ਬੱਚਾ ਜੀ ਅੱਜ।
ਉਹ ਵੀ ਤਾਜੀ ਸੂਈ ਆ। ਆਹ ਬੱਚਾ ਉਹਦਾ ਜੀ, ਕੱਟਾ ਕੱਟੀ, ਇਹ ਵੀ ਕੱਟਾ ਜੀ।
ਹਾਂਜੀ, ਕੱਟਾ ਜੀ। ਹਾਂਜੀ,
ਆਹ ਵੇਖੋ ਜੀ, ਬਿਲਕੁਲ ਤਾਜੀ ਸੂਈ ਆ। ਆਹ ਚੈੱਕ ਕਰੋ ਜੀ, ਸੋਹਣੀ ਆ ਜੀ ਮੱਝ ਜਿੰਨੀ ਵੀ ਹੈਗੀ। ਆਹ ਵੇਖੋ, ਇਹ ਟਾਈਮ ਤੇ ਭਾਈ ਦੁੱਧ ਕਿੰਨਾ ਇਹਦੇ ਕੋਲ?
ਦਸ ਕਿਲੋ ਠੰਡਾ ਕਰ ਗਏ ਜੀ।
ਆ ਦਸ ਕਿਲੋ ਤਿਆਰ ਆ, ਜਿਹੜਾ ਆਪਾਂ ਲੀਟਰ ਮਾਰ ਦੇਣੇ ਹਨਾ।
ਹਾਂਜੀ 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 ਹਾਂਜੀ। ਬਾਕੀ ਚੁਆਈ ਬਹੁਤ ਪੋਲੀ ਜੀ, ਐ ਓਕੇ ਵੀ ਜੀ।
ਠੀਕ ਆ, ਪੋਲੀ ਆ ਪੂਰੀ। ਥਾਣ ਥੂਣ ਕੋਈ ਬਾਤ ਘਾਟ ਨਹੀਂ ਹੈਗੀ।
ਨਾ ਜੀ ਨਾ।
ਆ ਜਾਓ ਭਾਜੀ, ਆ ਜਾਓ, ਮੁੜ ਆਓ।
ਆਹ ਵੇਖੋ ਜੀ, ਬਾਕੀ ਕੋਲ ਆ ਕੇ ਵੇਖਿਓ ਜਰੂਰ। ਵੀਡੀਓ ਦਾ ਤੁਹਾਨੂੰ ਜਾਨਵਰ ਹੋ ਸਕਦਾ ਵੀ ਛੋਟਾ ਲੱਗੇ ਜਾਂ ਵੱਡਾ ਲੱਗੇ, ਕੋਲ ਆਓਗੇ ਤੇ ਤੁਹਾਨੂੰ ਐ ਵਧੀਆ ਲੱਗੂਗਾ ਡੰਗਰ।
ਵਧੀਆ ਕਲੀਅਰ ਕੱਟ ਦਿਖੋਗੇ।
ਹਾਂਜੀ,
ਬਾਕੀ ਜੋ ਕੁਝ ਵੀ ਹੈ ਵੀਰ ਜੀ।
ਬਾਕੀ ਆਪਾਂ ਵੱਡਾ ਤਾਂ ਦਿਖਾਉਣਾ ਨਹੀਂ, ਛੋਟਾ ਭਾਵੇਂ ਲੱਗੀ ਜਾਵੇ।
ਹਾਂਜੀ।
ਆਹ ਵੇਖੋ, ਦੁੱਧ ਦਸ ਕਿਲੋ ਤਿਆਰ ਆ। ਸੂਈ ਨੂੰ ਚਾਰ ਕੁ ਦਿਨ ਹੋਏ ਕਿ ਜ਼ਿਆਦਾ ਹੋ ਗਿਆ?
ਸੂਈ ਨੂੰ ਵੀਰ ਜੀ ਚਾਰ ਪੰਜ ਦਿਨ ਹੋ ਗਏ ਜੀ।
ਚਾਰ ਪੰਜ ਦਿਨ ਹੋ ਗਏ ਆ। ਠੀਕ ਹੈ, ਇਹ ਇਹ ਇਹਦਾ ਮੁੱਲ ਕਿੰਨਾ ਕਰਨਾ ਜੀ?
ਬਾਕੀ ਬੱਚਾ ਤਾਜ਼ਾ ਬਿਲਕੁਲ। ਇਹ ਵੀ ਵੀਰ ਜੀ ਉਸੇ ਰੇਟ 'ਚ ਦੇ ਦਾਂਗੇ।
ਚੁਹੱਤਰ ਹਜ਼ਾਰ ਦੀ।
ਹਾਂਜੀ।
ਲਾਸਟ ਵਾਲੀ ਵੀ ਇੰਨੇ ਦੀ?
ਹਾਂਜੀ, ਲਾਸਟ ਵਾਲੀ ਵੀ ਇਹਨੇ ਦੀ, ਲਾਸਟ ਵਾਲੀ ਵੀ ਜੀ ਤੋਕੜ ਗੱਭਣ ਮੱਝ ਜੀ।
ਤੋਕੜ ਗੱਬਣ ਕਿੰਨੇ ਚਿਰ ਦੀ ਗੱਬਣ ਆਈ?
ਹਾਂਜੀ, ਤੋ ਗੱਭਣ ਨੂੰ ਵੀਰ ਜੀ ਮਹੀਨਾ ਕੁ ਹੋ ਗਿਆ ਜੀ।
ਅੱਛਾ, ਟੀਕਾ ਲੱਗਾ ਵਾ ਜੀ, ਅਜੇ ਚੈੱਕ ਤੇ ਹੋਈ ਨਹੀਂ ਹੋਣੀ, ਮਹੀਨੇ ਦੀ ਚੈੱਕ ਨਹੀਂ ਹੋਣੀ ਹੈ ਨਾ।
ਹਾਂਜੀ, ਟੀਕਾ ਆਪਣੇ ਕੋਲ ਭਰਾਇਆ। ਨਹੀਂ, ਚੈੱਕ ਨਹੀਂ ਹੋਈ ਵੀਰ ਜੀ। ਹਾਂਜੀ।
ਠੀਕ ਆ, ਦੁੱਧ ਕਿੰਨਾ ਉਹਦੇ ਕੋਲ?
ਦੁੱਧ ਵੀ ਜੀ ਉਹਦੇ ਥੱਲੇ ਹੈਗਾ ਜੀ ਛੇ ਕਿਲੋ।
ਛੇ ਕਿਲੋ ਦੁੱਧ ਆ।
ਹਾਂਜੀ।
ਠੀਕ ਹੈ, ਕੱਦ ਕਾਠ ਸਾਰੀਆਂ ਨਾਲੋਂ ਵੱਡਾ ਜਾਪਦਾ ਵਾ।
ਸਾਰੀਆਂ ਨੂੰ ਉੱਚੀ ਵੀ ਜੀ, ਝੋਟੀ ਬਹੁਤ ਸਿਰੇ ਦੀ।
ਆ ਜਾਓ ਭਾਜੀ, ਖੋਲ ਲਿਆਓ, ਲੈ ਆਓ ਬਾਹਰ। ਕੱਦ ਵੇਖੀਏ ਤੇ ਕੱਦ ਪੱਖੋਂ ਮੇਰੇ ਹਿਸਾਬ ਨਾਲ ਸਾਰੀਆਂ ਨਾਲੋਂ ਉੱਚੀ ਇਹੋ ਹੀ ਆ।
ਹਮ, ਹਾਂਜੀ ਹਾਂਜੀ।
ਆਹ ਵੇਖੋ, ਕੁਆਲਿਟੀ ਚੈੱਕ ਕਰੋ, ਝੋਟੀ ਚੰਗੀ ਆ। ਸੂਆ ਇਹਦਾ ਕਿੰਨਵਾਂ ਜੀ?
ਸੂ ਸੂਆ ਵੀ ਜੀ ਦੂਜਾ।
ਦੂਜਾ ਸੂਆ। ਆਹ ਵੇਖੋ ਜੀ, ਹੈ ਵੀ ਪਤਲੀ ਚਮੜੀ ਦੀ ਜਾਪਦੀ ਆ। ਆਹ ਵੇਖੋ, ਕੁਆਲਿਟੀ ਚੈੱਕ ਕਰੋ, ਉੱਚਾ ਕੱਦ ਆ ਪੂਰਾ ਇਹਦਾ, ਕਾਫੀ ਵੱਡੀ ਆ। ਵੀਰ ਨਾਲ ਤੁਰ ਹਮੜਾਇਆ ਇਹਦੇ ਆ ਵੀਰ ਦਾ ਨਾਲਿਓ ਹਾਈਟ ਦਾ ਅੰਦਾਜ਼ਾ ਲਾ ਲਿਓ ਤੁਸੀਂ। ਵੀਰ ਛੇ ਫੁੱਟ ਥੋੜਾ ਘੱਟ ਹੋਣਾ ਛੇ ਫੁੱਟ ਤੋਂ, ਪੰਜ ਫੁੱਟ ਅੱਠ ਨੌਂ ਇੰਚ ਹੋਣਾ ਵੀਰ, ਤੇ ਇਹਦੇ ਜਿੱਡੀ ਆ।
ਝੋਟੀ ਬਹੁਤ ਸਿਰੇ ਦੀ ਵੀ ਜੀ।
ਠੀਕ ਆ, ਆ ਜਾ ਲੈ ਆ ਵੀਰ।
ਬਾਕੀ ਮਿਲਦੀ ਵੀ ਜੀ ਇਹ ਵੀ ਟੀਕੇ ਤੇ ਜੀ।
ਛੇ ਕਿਲੋ ਦੁੱਧ, ਛੇ ਕਿਲੋ।
ਹਾਂਜੀ, ਛੇ ਕਿਲੋ
ਆ ਜਾ ਲੈ ਆ, ਮੋੜ ਲਿਆ, ਮੋੜ ਲਿਆ। ਛੇ ਕਿਲੋ ਦੁੱਧ ਆ ਇਹਦੇ ਕੋਲ। ਠੀਕ ਆ,
ਮਿਲਦੀ ਵੀ ਜੀ ਟੀਕੇ ਤੇ ਜੇ, ਪਹਾੜਾ ਪਾ ਲਈਦਾ ਜੇ ਤੇ ਮਗਰਲੀ ਲੱਤਾਂ ਨੂੰ ਨਾ ਮੰਗਾ ਪਾ ਲਈਦਾ ਜੇ, ਤੇ ਕੋਈ ਲੱਤ ਨਹੀਂ ਜੇ ਲਾਉਂਦੀ, ਕੋਈ ਕੁਝ ਨਹੀਂ, ਭਾਵੇਂ ਜਵਾਕ ਬਹਿ ਕੇ ਚੋਲੇ, ਪੋਲੀ ਰੂ ਵਰਗੀ ਜੇ।
ਟੀਕੇ ਤੇ। ਅੱਛਾ ਲੱਤ, ਠੀਕ ਠੀਕ ਆ, ਠੀਕ ਆ।
ਹਾਂਜੀ।
ਸੱਜਰ ਨੇ ਵੀਰ ਜੀ ਕਿੰਨਾ ਕੁ ਦੁੱਧ ਚਵਾਇਆ ਇਹਨੇ?
ਸੱਜਰ ਵੀਰ ਜੀ ਇਹਨੇ ਸਤਾਰਾਂ ਕਿਲੋ ਦੁੱਧ ਚਵਾਇਆ ਜੀ।
ਸਤਾਰਾਂ ਕਿਲੋ ਦੁੱਧ ਚਵਾਇਆ।
ਹਾਂਜੀ।
ਠੀਕ ਆ, ਹੁਣ ਛੇ ਕਿਲੋ ਆ ਤੇ ਬਣੀ ਨੂੰ ਮਹੀਨਾ ਹੋ ਗਿਆ ਹਨਾ।
ਹੁਣ ਛੇ ਕਿਲੋ ਪੱਕਾ ਜਿਹੜਾ, ਬਣੀ ਨੂੰ ਮਹੀਨਾ ਹੋ ਗਿਆ।
ਠੀਕ ਆ, ਬਾਕੀ ਅਜੇ ਚੈੱਕ ਤੇ ਹੋਣੀ ਨਹੀਂ ਹਨਾ, ਆਪਾਂ
ਹਾਂਜੀ। ਨਹੀਂ ਵੀਰ ਜੀ, ਅਜੇ ਤੁਹਾਨੂੰ ਪਤਾ ਵੀ ਦੋਵਾਂ ਮਹੀਨਿਆਂ ਤੋਂ ਪਹਿਲਾਂ ਤੇ ਚੈੱਕ ਹੁੰਦੀ।
ਦੋ ਮਹੀਨਿਆਂ ਤੋਂ ਪਹਿਲਾਂ ਚੈੱਕ ਨਹੀਂ ਹੋਣੀ। ਤੇ ਇਹਦਾ ਮੁੱਲ ਵੀ ਉਹੀ ਚੁਹੱਤਰ ਹਜ਼ਾਰ ਹੀ।
ਹਾਂਜੀ ਹਾਂਜੀ। ਇਹਦਾ ਮੁੱਲ ਵੀਰ ਜੀ ਲੈਣ ਦੇਣ ਵਾਲਾ, ਬਿਲਕੁਲ ਲੈਣ ਦੇਣ ਵਾਲਾ ਜਿਹੜਾ ਚੌਹੱਤਰ।
ਬਾਕੀ ਵੱਡੀ ਆ, ਸਾਰਿਆਂ ਨਾਲੋਂ ਕੱਦ ਉੱਚਾ, ਇਧਰੋਂ ਚੈੱਕ ਕਰ ਲਓ, ਉੱਚੀ ਉਹ ਦਿਖਦੀ ਆ ਸਾਰਿਆਂ ਨਾਲੋਂ।
ਹਾਂਜੀ
ਤੇ ਹੁਣ ਦੂਜੀਆਂ ਦਿਖਾਈ ਜਿਹੜੀਆਂ ਪਰਾਂ ਵੱਜੀਆਂ।
ਹਾਂਜੀ, ਪਰਲੇ ਪਾਸੇ
ਇਹ ਆ ਭਾਜੀ ਕਿੰਨਵਾਂ ਸੂਆ ਹੋ ਗਿਆ ਝੋਟੀ ਦਾ?
ਇਹਨੇ ਵੀਰ ਜੀ ਦੂਜਾ ਸੂਆ ਸੂਣਾ ਝੋਟੀ ਨੇ।
ਦੂਜਾ ਸੂਆ ਸੂਣਾ ਵਾ ਜੀ।
ਹਾਂਜੀ।
ਠੀਕ ਆ, ਦਿਨ ਕਿੰਨੇ ਲੈ ਜਾਊਗੀ?
ਦਿਨ ਵੀਰ ਜੀ ਵੀਹ ਕੁ ਦਿਨ ਰਹਿੰਦੇ ਜੇ ਇਹਦੇ।
ਅੱਛਾ, ਵੀਹ ਦਿਨ ਲੈ ਜਾਊਗੀ।
ਹਾਂਜੀ
ਠੀਕ ਹੈ ਜੀ, ਇਹਨੂੰ ਤੋਰੀਏ ਜੀ।
ਹਾਂਜੀ ਵੀਰ।
ਇਹਨੇ ਦੁੱਧ ਕਿੰਨਾ ਕੁ ਚਵਾਇਆ ਪਹਿਲੇ ਸੂਏ?
ਪਹਿਲੇ ਸੂਏ ਵੀਰ ਜੀ ਬਾਰਾਂ ਤੇਰਾਂ ਕਿਲੋ ਦੁੱਧ ਚਵਾਇਆ ਨੇ।
ਐਰਕਾ ਕਿੰਨਾ ਕੁ ਚਵਾਈ ਜਾਊ?
ਐਰਕਾ ਵੀਰ ਜੀ ਪੰਦਰਾਂ ਸੋਲਾਂ ਕਿਲੋ ਦੁੱਧ ਚਵਾਊ।
ਪੰਦਰਾਂ ਸੋਲਾਂ ਕਿਲੋ ਚਵਾਊਗੀ।
ਹਾਂਜੀ।
ਬਾਕੀ ਸਿੰਗ ਪੱਖੋਂ ਵੇਖ ਲਓ, ਬੜੀ ਚੰਗੀ ਆ।
ਸਾਰੀ ਮੱਝ ਬਹੁਤ ਕੁਆਲਿਟੀ ਦੀ ਵੀਰ ਜੀ।
ਇਹ ਆ ਕਿ ਬੇਲ ਦੀ ਵੀ ਲੰਮੀ ਆ ਕਾਫੀ।
ਹਾਂਜੀ।
ਇਹ ਥਣ ਥੁਣ ਵੀਰ ਜੀ ਕਿੱਦਾਂ ਇਹਦੇ?
ਥਣ ਥੁਣ ਵੀਰ ਜੀ ਓਕੇ ਬਿਲਕੁਲ।
ਠੀਕ ਆ, ਸਹੀ ਆ। ਵਪਾਰੀ ਭਰਾਵਾਂ ਨੇ ਤਾਂ ਤਸੱਲੀ ਕੀਤੀ ਹੁੰਦੀ ਆ, ਜਿਹੜੇ ਵੀਰ ਖਰੀਦਣ ਆਉਂਦੇ ਆ ਉਹ ਵੀ ਆਪਣੀ ਤਸੱਲੀ ਕਰ ਲਿਆ ਕਰਨ ਹਨਾ।
ਹਾਂਜੀ ਹਾਂਜੀ ਵੀਰ ਜੀ।
ਕਿ ਝੋਟੀ ਦੇ ਸਿੰਗ ਦੀ ਕੁਆਲਿਟੀ ਬੜੀ ਸੋਹਣੀ ਆ, ਪੂਰੀ ਕੈਮ ਆ, ਵਜਨ ਵਾਲੀ ਆ ਪੂਰੀ ਝੋਟੀ। ਐਰਕਾਂ ਭਾਈ ਕਿੰਨਾ ਚਵਾਈ ਜਾਊਗੀ ਦੁੱਧ ਦੇ?
ਦੁੱਧ ਵੀਰ ਜੀ ਜਿੱਡੀ ਝੋਟੀ ਹੈ ਇਹਨੂੰ ਪੰਦਰਾਂ ਸੋਲਾਂ ਕਿਲੋ ਪੀ ਜਾਂਦਾ ਜੀ।
ਪੰਦਰਾਂ ਸੋਲਾਂ ਕਿਲੋ ਦੁੱਧ ਚਵਾਈ ਜਾਊਗੀ। ਠੀਕ ਆ, ਬਾਕੀ ਹੈ ਵੀ ਸੋਹਣੀ ਆ, ਜਿੰਨੀ ਵੀ ਹੈਗੀ ਚੰਗੀ ਕੈਮ ਆ ਜੀ।
ਬੇਲ ਵਾਲੀ ਝੋਟੀ ਜੀ।
ਠੀਕ ਆ, ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ ਆਪਾਂ?
ਇਹਦਾ ਵੀ ਜੀ ਬਿਲਕੁਲ ਜਾਇਜ਼ ਜਿਹੜਾ ਅੱਸੀ ਹਜ਼ਾਰ ਰੁਪਈਆ ਮਤਲਬ।
ਮਾਣ ਤਾਣ
ਮਾਨ ਤਾਨ ਵੀ ਜੀ ਛੋਟ ਕਰ ਦਾਂਗੇ।
ਕਿੰਨਾ, ਹਜ਼ਾਰ ਰੁਪਈਏ ਕਿ ਦੋ ਹਜ਼ਾਰ ਕਰਨੀ ਹੈ?
ਹਜ਼ਾਰ ਰੁਪਈਆ।
ਦੋ ਨਾ ਕਰਦੀ ਇਹ ਚ
ਦੋ ਹੀ ਕਰ ਦਾਂਗੇ ਜਾਓ।
ਕਿੰਨੇ, ਅਠੱਤਰ ਦੀ ਹੋ ਗਈ?
ਅਠੱਤਰ ਦੀ ਦੇ ਦਾਂਗੇ, ਅਠੱਤਰ ਦੀ ਕੋਈ ਸਾਂਭ ਵਾਲਾ ਵੀਰ ਖੜੇ।
ਠੀਕ ਠੀਕ ਹੈ ਜੀ। ਸਾਂਭ ਵਾਲਾ ਲੈ ਜੇ ਵੀਰ, ਬਾਕੀ ਹੈ ਚੰਗੀ ਆ, ਬਣੂਗੀ ਚੰਗੀ, ਸੋਹਣੀ ਸੁਨੱਖੀ ਤਿਆਰ ਹੋਊਗੀ। ਆਹ ਜਿਹੜੀ ਦੱਸੋ ਜੀ ਭਾਜੀ, ਇਹਦਾ ਸੂਆ ਕਿੰਨਵਾ ਹੋਊਗਾ?
ਸੂਆ ਵੀਰ ਜੀ ਇਹਦਾ ਤੀਜਾ ਸੂਆ ਹੋਊਗਾ ਜੀ।
ਤੀਜਾ ਸੂਆ।
ਹਾਂਜੀ
ਇਹ ਆੜਤੀ ਦੇ ਸਰਾਣੇ ਵਾਂਗੂ ਗੋਲ ਮੋਲ ਜੀ ਹਨਾ, ਸੋਹਣੀ ਵੇਖੋ ਕਿੰਨੀ ਹੈ, ਐ ਚੰਗੀ ਐ, ਕਿਸੇ ਬੰਨੇ ਵੀ ਨੀ ਘੱਟ ਹੈਗੀ, ਪੂਰੀ ਗੋਲ ਆ, ਗੁੰਦਵੀਂ ਆ ਪੂਰੀ।
ਹਾਂਜੀ, ਪੱਕੀ ਗੱਲ, ਪੱਕੀ ਗੱਲ ਵੀਰ ਜੀ। ਹਾਂਜੀ, ਹਾਂ, ਵਜਨ ਵਾਲੀ ਮੱਝ ਪੂਰੀ ਐ, ਓਕੇ ਆ ਜੀ।
ਤੀਜਾ ਸੂਆ।
ਹਾਂਜੀ, ਤੀਜਾ ਸੂਆ ਸੂਣਾ ਵੀ।
ਠੀਕ ਆ, ਸੂਣਾ ਵਾ।
ਹਾਂਜੀ,
ਖੋਲੀ ਇਹਨੂੰ ਤੋਰੀਏ। ਦੁੱਧ ਭਾਜੀ ਕਿੰਨਾ ਕੁ ਚਵਾਉਂਦੀ ਰਹੀ ਹੈ?
ਦੁੱਧ ਵੀ ਜੀ ਪਿਛਲੇ ਸੂਏ ਤੇ ਜਿਹੜਾ ਵਾ ਉਹ ਬਾਰਾਂ ਤੇਰਾਂ ਕਿਲੋ ਦਾ ਗਰੰਟੀ ਹੈਗੀ ਇਹਦੀ।
ਅੱਛਾ, ਬਾਰਾਂ ਤੇਰਾਂ ਕਿਲੋ ਚਵਾਇਆ ਵਾ।
ਹਾਂਜੀ, ਬਾਕੀ ਝੋਟੀ ਵੇਖੋ, ਥਣ ਚੱਡਾ ਬਹੁਤ ਸੋਹਣਾ।
ਠੀਕ ਆ। ਜੇ ਆਪਾਂ ਇਹ ਕਹੀਏ ਕਿ ਕੱਦ ਜ਼ਿਆਦਾ ਵੱਡਾ ਵਾ, ਵੱਡਾ ਵੱਡੇ ਨਾਲੋਂ ਚੜਾਈ ਜ਼ਿਆਦੀ ਹੈ ਜੀ।
ਹਾਂਜੀ, ਨਹੀਂ ਚੜਾਈ ਜ਼ਿਆਦੀ ਹੈ ਵੀਰ ਜੀ, ਬਾਕੀ ਹੈ ਜਿੰਨੀ ਆ ਗੋਲ ਮੋਲ ਆ।
ਗੋਲ ਮੋਲਿਆ, ਦੁੱਧ ਚੰਗਾ ਚਵਾਈ ਜਾਣਾ ਨਾ, ਵੱਡੀਆਂ ਜਿੰਨਾ ਹੀ ਚਵਾਈ ਜਾਣਾ ਵਾ ਜਿੱਡੀਆਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ, ਬਾਕੀ ਥਣ ਚੱਡਾ ਵੇਖੋ ਕਿਹੜਾ ਲੱਗਾ ਇਹਨੂੰ, ਬਿਲਕੁਲ ਐ ਕਲੀਅਰ ਕੱਟ ਆ।
ਥਾਣ ਥੁਣ ਬੜਾ ਸੋਹਣਾ, ਗੈਪ ਚੰਗੇ ਆ। ਹਾਂ, ਬਾਕੀ ਤਿਆਰ ਜੇ ਹੋਰ ਹੋ ਜੂ, ਦਿਨ ਲੈ ਜੂ ਕਿੰਨੇ ਕਾ?
ਦਿਨ ਵੀ ਜੀ ਜ਼ਿਆਦਾ ਨਹੀਂ ਤੇ ਦੇਣਾ ਜੀ ਹਫਤਾ ਲੈ ਜੂਗੀ। ਤੋਰਾ ਵੇਖੋ ਮੱਝ ਦਾ ਕਿਹੜਾ ਵੀ ਜੀ।
ਭਲਵਾਨਾਂ ਨੂੰ ਤੁਰਦੀ ਆ ਕੇ।
ਹਾਂਜੀ ਜੀ ਜੀ, ਬਣਦੀ ਬਹੁਤ ਸੁਨੱਖੀ ਹੈ ਜੀ।
ਆ ਜਾ ਭਾਜੀ ਆ ਜਾ। ਠੀਕ ਆ। ਆ ਵੇਖੋ, ਐ ਵੇਖੋ, ਚੈੱਕ ਕਰੋ, ਪਿੰਡੇ ਦੇ ਉੱਤੇ ਵੀ ਨਾਲਾਂ ਦੇਖਦੀਆਂ ਪੂਰੀਆਂ।
ਹਾਂਜੀ, ਬਾਕੀ ਚੌੜੀ ਚਾੜੀ ਮੱਝ ਪੂਰੀ ਹੈ,
ਚੌੜੀ ਵੇਰ ਵੇਰ ਕੇ, ਜਿੱਦਾਂ ਨੀ ਕਿ ਇਹਨੇ ਖੁਰਾਕ ਖਾਧੀ ਹੋਵੇ ਤੇ ਵੇਰ ਵੇਰ ਕੇ ਤੁਰਦਾ, ਕਹਿੰਦਾ ਤੇ ਇਹਨੇ ਖੁਰਾਕ ਜ਼ਿਆਦੀ ਖਾਧੀ, ਵੇਖ ਤੁਰਦਾ ਕਿੱਦਾਂ, ਉਹ ਕੰਮ ਇਹਦਾ।
ਵੇਰ ਵੇਰ ਕੇ ਤੁਰਦੀ। ਹਾਂ, ਆਹ ਤੋਰ ਵੇਖੋ।
ਐਰਕਾ ਭਾਜੀ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਐਰਕਾਂ ਵੀ ਜੀ ਜ਼ਿਆਦਾ ਨਹੀਂ, ਦੁੱਧ ਨੂੰ ਪੰਦਰਾਂ ਕਿਲੋ ਤੇ ਚਵਾਉਣਾ ਚਾਹੀਦਾ ਜਿੱਡੀ ਮੱਝ।
ਹੈ ਵੱਡੀ ਆ, ਚੌੜੀ ਆ, ਚੰਗੀ ਆ।
ਹਾਂਜੀ,
ਤੇ ਮੁੱਲ ਭਾਜੀ ਕਿੰਨਾ ਕਰਨਾ ਇਹਦਾ?
ਮੁੱਲ ਵੀ ਜੀ ਇਹਦਾ ਬਿਲਕੁਲ ਜਿਹੜਾ ਵਾ ਲੈਣ ਦੇਣ ਵਾਲਾ ਉਹ ਪਚਾਸੀ ਹਜ਼ਾਰ ਰੁਪਈਆ।
ਮਾਣ ਦਾਣ
ਮਾਨਤਾਨ ਵੀ ਜੀ ਛੋਟ ਕਰ ਦਾਂਗੇ, ਹੋਰ ਦੱਸੋ।
ਕਿੰਨੇ ਕੁ?
ਹਜ਼ਾਰ ਰੁਪਈਆ ਕਰ ਦਾਂਗੇ,
ਇਹ ਚੋਂ ਦੋ ਨਾ ਕਰ ਦਈਏ,
ਦੋ ਹੀ ਕਰ ਦਾਂਗੇ ਜੀ, ਤਿਰਾਸੀ ਦੀ ਦੇ ਦਾਂਗੇ।
ਤਿਰਾਸੀ ਦੀ ਦੇ ਦਈਏ ਹਨਾ। ਠੀਕ ਆ ਜੀ, ਬਹੁਤ ਹੀ ਚੰਗੀ ਆ, ਹੈ ਵੀ ਵਜਨ ਵਾਲੀ ਆ।
ਹਾਂਜੀ ਜੀ।
ਤੇ ਉਹ ਜਿਹੜੀ ਸਭ ਤੋਂ ਵੱਡੀ ਆ ਪਰਲੇ ਬੰਨੇ ਜਿਹੜੀ, ਉਹ ਗੱਭਣ ਆ?
ਹਾਂਜੀ, ਉਹ ਗੱਭਣ ਹੈ ਜੀ, ਉਹ ਬਹੁਤ ਵੱਡੀ ਮੱਝ।
ਖੋਲ ਖੋਲਾ ਪਾਊ ਆ ਜਾ।
ਹਾਂ ਵੇਖੋ ਜੀ, ਬਹੁਤ ਵੱਡੀ ਆ ਵੀ, ਵਜਨ ਵਾਲੀ ਪੂਰੀ ਆ, ਵੇਖ ਸਕਦੇ ਆ।
ਇਹ ਤੇ ਬਾਕੀ ਥਣ ਥੁਣ ਵੇਖੋ ਕਿੱਡੇ ਕਲੀਅਰ ਆ, ਕਿੱਡੇ ਲੰਮੇ ਆ, ਕੋਈ ਉਹੋ ਜੀ ਗੱਲਬਾਤ ਨਹੀਂ।
ਹਾਂਜੀ ਠੀਕ, ਇਹਦਾ ਸੂਆ ਕਿੰਨਵਾਂ ਹੋਊ ਜੀ?
ਬਾਕੀ ਇਹਦਾ ਸੂਆ ਵੀ ਜੀ ਚੌਥਾ ਸੂਆ ਜੇ।
ਆ ਚੌਥਾ ਸੂਆ ਸੂਣੀ ਆ।
ਹਾਂਜੀ, ਸੂਣਾ ਜੇ ਅਜੇ।
ਠੀਕ ਆ।
ਜ਼ਿਆਦਾ ਨਹੀਂ, ਮੱਝ ਹਾਲੇ ਹਫਤਾ ਖੜਦੀ, ਬਹੁਤ ਬਣਦੀ ਏ, ਬਣਦੀ ਠੰਦੀ ਬਹੁਤ।
ਹਫਤਾ ਲੈ ਜਾਊਗੀ। ਜੇ ਕਿਤੇ ਹਫਤਾ ਪੂਰਾ ਲੈ ਗਈ ਤੇ ਮੱਝ ਨੇ ਗਾਈਆਂ ਵਰਗਾ ਹਵਾਨਾ ਤਿਆਰ ਕਰ ਲੈਣਾ ਹਨਾ।
ਪੱਕੀ ਗੱਲ ਵੀਰ ਜੀ, ਪਤਲੀ ਚਮੜੀ ਦੀ ਮੱਝ।
ਠੀਕ ਆ। ਥਣ ਥੁਣ ਵੀਰ ਜੀ ਓਕੇ ਆ,
ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਕਲੀਅਰ।
ਵੱਡੀ ਆ ਪੂਰੀ, ਐ ਵਜਨ ਵਾਲੀ ਆ ਹਨਾ, ਕਾਇਮ ਵੀ ਆ, ਉਦਾਂ ਵੀ ਸਰੀਰੋਂ ਵੀ ਚੰਗੀ ਆ।
ਮੈਂ ਹਾਂ ਮਜ਼ਬੂਤ, ਪੱਕੀ ਪੱਕੀ ਗੱਲ ਹੈ, ਵਜਨ ਵਾਲੀ ਮੱਝ ਆ।
ਹਾਂਜੀ, ਤੁਸੀਂ ਇਹ ਚੀਜ਼ ਦੱਸਤੀ ਆ ਵੀ ਚੌਥਾ ਸੂਆ ਵਾ ਤੇ ਕਈਆਂ ਨੇ ਦੱਸਣੀ ਨਹੀਂ ਸੀ, ਦੂਜਾ ਹੀ ਕਹਿ ਦੇਣਾ ਜਿੱਦਾਂ ਦਾ ਸਰੀਰ ਸਰਾਰ ਇਹਦਾ।
ਬਾਕੀ ਨਾੜਾਂ ਵੇਖੋ ਸਾਰੇ ਪਿੰਡੇ ਤੇ। ਹਾਂਜੀ ਹਾਂਜੀ, ਨਹੀਂ ਨਹੀਂ, ਪੱਕੀ ਗੱਲ ਹੈ, ਪੱਕੀ ਗੱਲ ਹੈ ਵੀਰ ਜੀ। ਰਾਜੀ ਮੱਝ ਹੈ, ਇਹਨੂੰ ਤਾਂ ਭਾਵੇਂ ਤੁਸੀਂ ਦੂਜਾ ਸੂਆ ਕਰਕੇ ਵੇਚ ਲਓ।
ਆ ਜਾਓ ਜੀ, ਆ ਜਾਓ, ਮੋੜ ਆਓ ਜੀ।
ਬਾਕੀ ਨਾੜਾਂ ਵੇਖੋ ਸਾਰੇ ਪਿੰਡੇ ਦੇ ਦੇ।
ਸਾਰੇ ਪਿੰਡੇ ਦੇ ਨਾੜਾਂ ਤੇ ਬਾਕੀ ਸਿੰਗਾਂ ਤੋਂ ਖੋਖ ਲੱਥੇ ਆ ਇਹਦੇ,
ਹਾਂਜੀ, ਸਿੰਗਾਂ ਤੋਂ ਇਹਦੇ ਖੋਖ ਲੱਥੇ ਜੀ।
ਬਾਕੀ ਫੱਬਦੀ ਇਹਦੇ ਸਰੀਰ ਨਾਲ ਮੈਚ ਕਰਦੇ ਸਿੰਘ ਵੀ।
ਬਹੁਤ ਸੋਹਣੀ, ਬਹੁਤ ਸੋਹਣੀ ਵੀਰ ਜੀ।
ਠੀਕ ਆ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਬਾਕੀ ਤੋਰਾ ਵੇਖੋ ਇਹਦਾ ਵੀ। ਦੁੱਧ ਵੀਰ ਜੀ ਇਹਦੀ ਅਠਾਰਾਂ ਕਿਲੋ ਦੀ ਗਰੰਟੀ ਜੇ ਸਾਨੂੰ ਮਿਲੀ ਜੇ।
ਅੱਛਾ, ਅਠਾਰਾਂ ਕਿਲੋ ਚੋਇਆ ਵਾ ਪਹਿਲਾਂ।
ਹਾਂਜੀ
ਠੀਕ ਆ, ਐਰਕਾ ਵੀ ਅਠਾਰਾਂ ਕਿਲੋ ਹੀ ਚਵਾਊਗੀ।
ਜੀ।
ਸਹੀ ਆ। ਆ ਫਿਰ ਕੁਆਲਿਟੀ ਚੈੱਕ ਕਰ ਲਓ ਇੱਕ ਨਾ, ਪੂਰੀ ਕਾਇਮ ਆ। ਨਾੜਾਂ ਨੂੜਾਂ ਤੁਹਾਨੂੰ ਕੋਲ ਤੋਂ ਦਿਖਾ ਦਿੰਨੇ ਇੱਕ ਨਾ, ਵੇਖੋ ਸਾਰੇ ਸਰੀਰ ਦੇ ਉੱਤੇ ਚੰਗੀਆਂ ਸੋਹਣੀਆਂ ਜੀ ਆ ਵੇਖੋ।
ਹਾਂਜੀ
ਬਾਕੀ ਮਸਲ ਨਿਕਲੇ ਹੁੰਦੇ ਨਾ ਜਦੋਂ ਭਲਵਾਨਾਂ ਦੇ, ਉਦਾਂ ਦੇ ਮਸਲ ਆਏ ਮੱਝ ਦੇ।
ਹਾਂਜੀ ਹਾਂਜੀ ਵੀਰ ਜੀ।
ਇਹਦਾ ਭਾਜੀ ਮੁੱਲ ਕਿੰਨਾ ਕਰਨਾ ਜੀ
ਮੁੱਲ ਵੀ ਜੀ ਇਹਦਾ ਜਿਹੜਾ ਬਿਲਕੁਲ ਲੈਣ ਦੇਣ ਵਾਲਾ ਉਹ ਇੱਕ ਵੀਹ ਕਰਾਂਗੇ,
ਤੇ ਦਓਗੇ ਕਿੰਨੇ ਦੀ?
ਦੇ ਦਾਂਗੇ ਵੀਰ ਜੀ, ਇੱਕ ਪੰਦਰਾਂ ਦੀ ਦੇ ਦਾਂਗੇ।
ਉਹ ਚੋਂ ਛੋੜ ਲਓ ਜੀ ਇੱਕ ਤੇਰਾਂ ਦੀ।
ਛੋਟ ਦੋ ਹਜ਼ਾਰ ਕਰ ਦਾਂਗੇ, ਹੋਰ ਦੱਸ। ਇੱਕ ਤੇਰਾਂ ਦੀ ਮੱਝ ਦੇ ਦਾਂਗੇ
ਮੌਕੇ ਤੇ ਹੋਰ ਮਾਣ ਤਾਣ ਕਰਦੇ ਜੇ ਵੀਰ ਨੂੰ ਕਿਸੇ ਨੂੰ ਪਸੰਦ ਹੋਈ।
ਜੀ।
ਠੀਕ
ਕੋਈ ਦੂਰੋਂ ਨੇੜੇ ਵੀਰ ਭਰਾ ਆਊਗਾ ਤੇ ਮਾਨਤਾਨ ਕਰਾਂਗੇ ਜ਼ਰੂਰ।
ਠੀਕ ਹੈ, ਠੀਕ ਹੈ, ਸਹੀ ਹੈ। ਕਰਨੀ ਭਾਜੀ ਕੋਈ ਗੱਲਬਾਤ ਹੋਰ?
ਬਸ ਵੀਰ ਜੀ, ਧੰਨਵਾਦ ਬਹੁਤ।
ਠੀਕ ਹੈ ਜੀ। ਆਹੀ ਟੋਟਲ ਦਸ ਪਸ਼ੂ ਆ, ਜਿਨ੍ਹਾਂ ਵਿੱਚ ਕੁਝ ਸੂਣ ਵਾਲੇ ਆ ਤੇ ਕੁਝ ਸੂਏ ਸਵਾਏ।
ਹਾਂਜੀ ਹਾਂਜੀ।
ਤੇ ਆ ਕੇ ਆਪਣੀ ਤਸੱਲੀ ਕਰ ਲਿਓ। ਜਿਨ੍ਹਾਂ ਵਿੱਚੋਂ ਪੰਜਾਂ ਮੱਝਾਂ ਦਾ ਇੱਕੋ ਰੇਟ ਕੀਤਾ ਵੀਰ ਨੇ ਚੁਹੱਤਰ ਚੁਹੱਤਰ ਹਜ਼ਾਰ। ਆਹ ਮੁੱਲਾਂ ਦੇ ਤੁਹਾਨੂੰ ਕਿਤੇ ਮੱਝ ਨਹੀਂ ਲੱਭਣੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵਰਪਾਲ ਪਿੰਡ ਆ ਕੇ ਮੱਝਾਂ ਸੂਈਆਂ ਸਵਾਈਆਂ ਜਿਹੜੀਆਂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਗੱਭਣ ਪਸ਼ੂ ਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ ਜੀ।